ਤੁਸੀਂ ਹੱਥ ਜਿਹਨਾਂ ਨੂੰ ਇਤਰਾਜ਼ ਹੈ, ਉਹ ਹੱਥ ਖੜੇ ਕਰ। ਪਹਿਲਾਂ ਤਾਂ ਖਰੜ ਦਾ ਕੁਝ ਬਣ ਨਹੀਂ ਰਿਹਾ ਹੈਗਾ, ਦੇਖੋ। ਦੋ ਹੋਰ ਜਿਹੜੇ ਤੁਸੀਂ ਹੱਥ ਖੜੇ ਕਰੋ।
ਪਹਿਲਾਂ ਵੀ ਤਾਂ ਤੁਸੀਂ ਪਾਏ ਸੀ ਪੰਜ ਜਿਹੜੇ ਤੁਸੀਂ ਨਹੀਂ ਪਾਏ ਉਦੋਂ ਸਾਡੇ ਨਾਲ ਸਿਆਸਤ ਕਰਦੇ। ਪਹਿਲਾਂ ਕਿਹਨੇ ਪਾਏ? ਤੁਸੀਂ ਪਾਏ ਉਦੋਂ ਪੰਜ ਪੰਜ। ਅਸੀਂ ਮਨਾ ਕਰਦੇ, ਤੁਸੀਂ ਪਾਏ। ਸਭ ਤੋਂ ਅੱਗੇ ਤੁਸੀਂ ਸੀਗੇ ਪੰਜ ਪਿੰਡ ਪਾਉਣ। ਅੱਜ ਤੁਸੀਂ ਹੁਣ ਕਰਦੇ ਜੇ। ਪੰਜ ਪਿੰਡ ਕਿਹਨੇ ਪਾਏ? ਸਭ ਤੋਂ ਪਹਿਲਾਂ ਮਾਨ ਸਿੰਘ ਨੇ ਪਾਏ।
ਬਾਕੀਆਂ ਨੇ ਪਾਸ ਕਰਤਾ।
ਦੀ ਕਾਪੀ ਵੀ ਨੱਥੀ ਕੀਤੀ ਗਈ ਹੈ, ਜਿਸ ਵਿੱਚ ਲਿਖਿਆ ਗਿਆ ਹੈ ਕਿ ਸਿਆਮ ਬਿਲਡਰ ਦਾ ਰਕਬਾ ਪੱਚੀ ਏਕੜ ਤੋਂ ਘੱਟ ਹੈ, ਜੋ ਕਿ ਦੋ ਸੌ ਫੁੱਟ ਰੋਡ ਦੇ ਨੇੜੇ ਪੈਂਦਾ ਹੈ ਅਤੇ ਮਾਸਟਰ ਪਲਾਨ ਕਲੋਨੀ ਮ- ਅਹ ਮਾਸਟਰ ਪਲਾਨ ਮੋਹਾਲੀ ਅਧੀਨ ਪੈਂਦਾ ਹੈ। ਇਹ ਰਕਬਾ ਰੂਰਲ ਏਰੀਏ ਵਿੱਚ ਹੋਣ ਕਾਰਨ ਬਿਲਡਰ ਨੂੰ ਕਲੋਨੀ ਡਿਵੈਲਪਰ ਅਤੇ ਹੋਰ ਕੰਮ ਕਰਨ ਵਿੱਚ ਦਿੱਕਤ ਪੇਸ਼ ਆ ਰਹੀ ਹੈ। ਇਸ ਲਈ ਉਕਤ ਏਰੀਆ ਜੇਕਰ ਨਗਰ ਕੌਂਸਲ ਖਰੜ ਵੱਲੋਂ ਆਪਣੀ ਹਦੂਦ ਅੰਦਰ ਸ਼ਾਮਿਲ ਕੀਤਾ ਜਾਂਦਾ ਹੈ ਤਾਂ ਗ੍ਰਾਮ ਪੰਚਾਇਤ ਦਾਊ ਨੂੰ ਕੋਈ ਇਤਰਾਜ਼ ਨਹੀਂ ਹੋਵੇਗਾ। ਇਸ ਲਈ ਪਿੰਡ ਦਾਊ ਵਿਖੇ ਪੈਂਦੇ ਖਸਰਾ ਨੰਬਰ ਐਨ ਏ ਨੂੰ ਨਗਰ ਕੌਂਸਲ ਖਰੜ ਦੀ ਹਦੂਦ ਅੰਦਰ ਸ਼ਾਮਲ ਕਰਨ ਹਿੱਤ
ਕੈਂਸਲ।
ਕੈਂਸਲ ਹੈ।
ਕੈਂਸਲ।
ਕੈਂਸਲ ਹੈ। ਦੱਸੋ ਜੀ ਗੱਲ।
ਉਹ ਵੀਰ ਜੀ, ਮੇਰੀ ਗੱਲ ਤਾਂ ਸੁਣੋ। ਜਿਹੜੀ ਗਲਤੀ ਪਹਿਲਾਂ ਮੈਂ ਕਰੀ, ਉਹ ਤੁਸੀਂ ਨਾ ਕਰੋ। ਪਹਿਲਾਂ ਹੀ ਜਿਹੜੇ ਯਾਰ ਅੰਦਰਲੇ ਪਿੰਡ ਹੈ, ਬਸ ਤੁਸੀਂ ਸਮਝ ਗਏ।
ਪਤਾ ਲੱਗੇ।
ਮੇਰੀ ਗਲਤੀ ਕਿ ਮੈਂ ਸਭ ਤੋਂ ਪਹਿਲਾਂ ਕੈਂਸਲ ਕਹਿਤਾ। ਮੈਨੂੰ ਅਖੀਰ ਚ ਕਹਿਣਾ ਚਾਹੀਦਾ ਸੀ। ਮੈਂ ਤੁਹਾਡੇ ਸਾਰਿਆਂ ਨਾਲੋਂ ਛੋਟਾ।
ਤੈਨੂੰ ਤੈਨੂੰ ਮਾਫ ਕਰਿਆ, ਸਭ ਤੋਂ ਲਾਸਟ ਵਿੱਚ, ਸਭ ਤੋਂ ਲਾਸਟ ਵਿੱਚ।
ਓਏ, ਕੈਂਸਲ ਹੀ ਕੈਂਸਲ ਹੈ।
ਇਹ ਨਹੀਂ, ਮੈਨੂੰ ਇਹ ਦੱਸੋ ਜੀ ਕਿ ਜਿਹੜੇ ਨਕਸ਼ਾ ਫੀਸ ਵਗੈਰਾ, ਡਿਵੈਲਪਮੈਂਟ ਚਾਰਜ ਵਗੈਰਾ, ਉਹ ਨਗਰ ਕੌਂਸਲ ਮੋਹਾਲੀ ਨੂੰ ਮਿਲੂਗੇ?
ਕੋਈ ਐਮਐਲਏ ਬੈਠੂਗਾ ਕਿ
ਇੱਕ ਮੇਰੀ ਗੱਲ ਸੁਣੋ, ਜਿਹੜੇ ਜੇ ਕਲੋ ਰਾਈ ਕੋਲ ਪੱਚੀ ਏਕੜ ਦੇ ਏਕੜ, ਦੋ ਏਕੜ ਜਾਂ ਚਾਰ ਏਕੜ ਘੱਟ ਹੈ, ਇਹ ਮੰਨ ਕੇ ਚੱਲਦੇ ਆਪਾਂ ਵੀ ਘੱਟ ਹੈ, ਅਸੀਂ ਇਹ ਕੰਮ ਦੀ ਲੈ ਲਈ ਹੈ ਜ਼ਮੀਨ, ਠੀਕ ਹੈ ਜੀ। ਕਲੋ ਰਾਈ ਇਹ ਮੰਨ ਕੇ ਚੱਲਦੇ ਹਾਂ। ਜੇ ਕਲੋ ਰਾਈਜ਼ਰ ਕਮੇਟੀ ਦੇ ਅੰਦਰ ਪਾਸ ਕਰਾਉਂਦਾ ਤਾਂ ਪੰਜ ਕਿੱਲੇ ਦੀ ਆਪਣੀ ਕਲੋਨੀ ਪਾਸ ਕਰਾ ਸਕਦਾ, ਠੀਕ ਹੈ। ਉਹ ਪੰਜ ਕਿੱਲੇ ਦੀ ਕਲੋਨੀ ਪਾਸ ਹੋਊਗੀ, ਉਹ ਪੈਸੇ ਜਿਹੜੇ ਨਕਸ਼ੇ ਵਗੈਰਾ ਉਹ ਵਾਲੀ ਫੀਸਾਂ ਆਉਣੀਆਂ, ਉਹ ਨਗਰ ਕੌਂਸਲ ਖਰੜ ਨੂੰ ਆਉਣੀ ਹੈ, ਠੀਕ ਹੈ ਜੀ। ਇਹ ਜੇ ਪੱਚੀ ਹੈ ਉਹ ਕਰਦੇ ਕਮਾਂਡਾਂ ਨੂੰ ਆਉਣੇ, ਕਮਾਂਡਾਂ ਨੂੰ ਫੀਸ ਆਉਣੀ, ਕਮੇਟੀ ਨੂੰ ਦੱਸੋ ਕਿਆ ਬੈਨੀਫਿਟ ਹੈ। ਨੰਬਰ ਦੋ, ਇਹ
ਗੱਲ ਤਾਂ ਠੀਕ ਹੈ,
ਇਹ ਸਾਹਿਬ ਹੈ ਜਿਹੜੇ ਮੋਹਾਲੀ ਦੇ ਮੋਹਾਲੀ ਦੇ ਐਮਐਲਏ ਸਾਹਿਬ ਵੀ ਮੋਹਾਲੀ ਦੇ ਐਮਐਲਏ ਸਾਹਿਬ ਵੀ ਆਪਣੇ ਅੰਦਰ ਆਉਂਦੇ।
ਪਹਿਲਾਂ ਦੱਸੋ ਤੁਸੀਂ ਇਹਦਾ ਕੀ
ਇਹਦਾ ਜੀ ਕਮੇਟੀ ਨੂੰ ਆਉਂਦੇ ਫਿਰ ਤਾਂ ਵਿਚਾਰ ਕਰਿਆ ਜਾਵੇ, ਜੇ ਗਮਾਡਾ ਨੂੰ ਜਾਣਾ ਫਿਰ ਅਸੀਂ
ਕਮਾਂਡਾ ਨੂੰ ਉਹ ਨਹੀਂ ਜਾਂਦੇ, ਕਮਾਂਡਾ ਹੀ ਪਾਸ
ਮੈਨੂੰ ਇੱਕ ਗੱਲ ਦੱਸੋ ਜੀ, ਦੂਜੇ ਮੋਹਾਲੀ ਵਾਲੇ ਐਮਐਲਏ ਬੈਠੂਗੇ, ਉਹ ਕਿਹੜਾ ਚਮਕੌਰ ਸਾਹਿਬ ਵਾਲੇ ਆਉਂਦੇ ਆ?
ਚਮਕੌਰ ਸਾਹਿਬ ਵਾਲੀ ਗੱਲ ਹੈ।
ਨਹੀਂ, ਇਹ ਤਾਂ ਪਿੰਡ ਥੋੜੀ ਪੂਰਾ ਕਰਿਆ ਹੋਇਆ, ਉਹਦਾ ਪਿੰਡ ਕੋਈ
ਨਹੀਂ ਨਹੀਂ, ਮੈਂ ਉਹੀ ਗੱਲ ਕਰ ਰਿਹਾ ਵੀ ਉਹ ਵੀ ਆ ਕੇ ਬੈਠਣਗੇ
ਉੱਥੇ ਦੀ ਕੋਈ ਗੱਲ ਹੋਊਗੀ ਫਿਰ ਤਾਂ ਆਉਣਗੇ ਹੀ ਉਹ।
ਨਹੀਂ ਦੇਖੋ, ਫਿਰ ਤਾਂ ਦੂਸਰਾ ਐਮਐਲਏ
ਨਾ ਇਹ ਪਤਾ ਜ਼ਮੀਨ ਦੇਖੀ ਹੈ ਕਿੰਨੀ ਆ,
ਪੱਚੀ ਏਕੜ।
ਨਾਲੇ ਖਰੜ ਦੇ ਹਾਲਾਤ ਹੈਗੇ ਆ, ਇਹਨੇ ਹੋਰਾਂ ਨੂੰ ਬੁਲਾ ਕੇ ਪਹਿਲਾਂ ਆਪਣੇ ਕੰਮ ਤਾਂ ਹੋ ਨਹੀਂ ਰਹੇ।
ਕਿੰਨੀ ਬਾਕੀ ਰਹਿਣੀ ਆ, ਉਹ ਕਿਹਦੀ ਜ਼ਮੀਨ ਆ, ਉਹਦਾ ਕਿਆ ਕਰਿਆ ਜਾਣਾ, ਕਿਆ
ਏਡੀਸੀ ਨੂੰ ਲੈਟਰ ਆਇਆ ਜੀ, ਏਡੀਸੀ ਨੂੰ ਲੈਟਰ ਆਇਆ।
ਸ਼ਾਮ ਬਿਲਡਰ ਵਾਸਤੇ ਕੰਮ ਕਰਿਆ। ਮੈਂ ਤਾਂ ਕਹਿਤਾ ਕੈਂਸਲ ਹੈ ਜੀ, ਕੈਂਸਲ ਹੈ ਜੀ। ਜਾਂ ਫਿਰ ਸ਼ਾਮ ਬਿਲਡਰ ਨੂੰ ਕਹੋ ਕਿ ਕੱਲੇ ਕੱਲੇ ਐਮਸੀ ਨੂੰ ਇੱਕ ਪਲਾਟ ਦਿੱਤਾ ਜਾਵੇ।
ਪਲਾਟਾਂ ਦੀ ਗੱਲ ਕਰ
ਬਿਆਲੀ ਕਨਾਲ ਜਗ੍ਹਾ ਹੈ
ਪੰਜ ਫੁੱਟ ਜਗ੍ਹਾ ਉੱਤੇ ਸਤਾਈ ਐਮਸੀ ਵਿੱਚ।
ਬਿਆਲੀ ਕਨਾਲ ਚੌਦਾਂ ਮਰਲੇ ਜਗ੍ਹਾ ਹੈ, ਬਿਆਲੀ ਕਨਾਲ ਚੌਦਾਂ ਮਰਲੇ।
ਬਿਆਲੀ ਕਨਾਲ ਤਾਂ ਗਾਉਂ ਦੀ ਪਿੰਡ ਦੀਆਂ ਜ਼ਮੀਨ ਲੈ ਕੇ ਇਹਦਾ ਪਿੰਡੇ ਲੈ ਲਿਆ, ਸਮਝ ਲਿਆ ਤੂੰ ਜਿਹੜੀ ਅਸਲੀ
ਪ੍ਰਧਾਨ ਜੀ, ਅਸੀਂ ਦੇ ਤਾਂ ਨਗਰ ਕੌਂਸਲ ਨੂੰ ਖਰੜ ਪੈਸੇ ਮਿਲਣੇ ਆ, ਇਹ ਤਾਂ ਅਸੀਂ ਵਿਚਾਰ ਕਰ ਸਕਦੇ ਹਾਂ। ਜੇ ਗਮਾਡਾ ਨੂੰ ਪੈਸੇ ਮਿਲਣੇ ਫਿਰ ਸਾਡਾ ਕੋਈ
ਯਾਰ, ਚਾਰ ਕਨਾਲਾਂ ਪਿੱਛੇ ਸ਼ਾਮ ਬਿਲਡਰ ਨੂੰ
ਕੈਂਸਲ ਹੈ, ਕੈਂਸਲ।
ਕੈਂਸਲ ਕਰੋ ਜੀ ਸਾਰੇ।
ਇਹ ਕਲੋ ਰਾਈਜ਼ਰ ਕੋਲ ਪੰਜ ਏਕੜ ਦੇ ਪੰਜ ਏਕੜ ਜ਼ਮੀਨ ਹੈਗੀ ਆ, ਨਗਰ ਕੌਂਸਲ ਆਪਣਾ ਪੰਜ ਏਕੜ ਦਾ ਕਲੋਨੀ ਪਾਸ ਕਰੇ, ਸਾਰਾ ਸਾਰੀ ਪਿੱਛੇ ਨੂੰ ਆਉਣੀ ਹੈ।
ਤੁਸੀਂ ਇਹਦਾ ਦੱਸੋ ਵੀ ਪਾਸ ਹੈ, ਨਹੀਂ ਪਾਸ।
ਪਾਸ ਹੈ, ਸਾਰੇ ਦੇ ਵਿਚਾਰ ਲੈ ਲਓ। ਉਸ ਤੋਂ ਬਾਅਦ ਜੇ ਤੁਹਾਨੂੰ ਲੱਗਦਾ ਵੀ ਪਾਸ ਸਾਰੇ ਐਮਸੀ ਨੇ ਲਾਉਂਦੇ ਜਾਂ ਫਿਰ ਤੁਸੀਂ ਫਿਰ ਵੋਟਿੰਗ ਕਰਾ ਲਓ।
ਹਾਂ, ਮੈਂ ਉਹੀ ਕਹਿ ਰਹੀ ਹਾਂ ਸਾਰਿਆਂ ਨੂੰ।
VOTING ਕਰਾ ਲਓ ਜੀ, VOTING ਕਰਾਓ, VOTING।
ਨਹੀਂ ਨਹੀਂ।
ਮੈਂ ਤਾਂ ਇਹਦੇ ਹੱਕ 'ਚ ਨਹੀਂ ਬਾਕੀ।
VOTING ਕਰਾ ਲਓ ਜੀ। ਇਤਰਾਜ਼ ਲਿਖਾ ਦਿਓ ਜਿਹਦੇ ਇਤਰਾਜ਼ ਲਿਖਣੇ ਨੇ। ਆਪਦੇ ਆਪਦੇ ਇਤਰਾਜ਼ ਲਿਖਾਓ। ਹਾਂ, VOTING ਕਰਾ ਲਓ।
ਬਾਹਰ ਦੇ ਲੋਕ ਆਪਣੇ ਬਾਹਰ ਵਾਲੇ ਬਾਹਰ ਲੋਕ
VOTING ਕਰਾ ਦਿਓ ਜੀ, VOTING।
VOTING ਕਰਾਉਣੀ ਤਾਂ ਪੰਦਰਾਂ ਨੰਬਰ 'ਚ ਵੀ ਕਰਾਓ ਜੀ।
ਕਰਾਓ ਜੀ, ਕਰਾਓ।
ਪਹਿਲੇ ਵਾਲੇ 'ਚ ਤੁਸੀਂ ਕੈਂਸਲ ਕਰਤੀ। ਜੇ VOTING ਹੋਊ ਤਾਂ ਪੰਦਰਾਂ ਨੰਬਰ 'ਚ ਵੀ ਹੋਊਗੀ।
ਕਿਹਦਾ ਕਿਹਦਾ ਦੱਸੋ?
ਦੇਖੋ ਜੀ।
ਨਹੀਂ ਇਤਰਾਜ਼ ਕਿਹੜਾ ਕੈਂਸਲ ਕਰ ਦਿਓ?
ਯਾਰ, ਮੇਰੀ ਗੱਲ ਸੁਣੋ, VOTING ਕਾਹਦੇ ਕਰਾਉਣੀ? ਤੁਸੀਂ ਆਪਣੇ ਆਪਣੇ ਦਿਮਾਗ ਨਾਲ ਕੰਮ ਲੈ ਲਓ। ਸ਼ਾਮ ਬਿਲਡਰ ਦਾ ਕੰਮ ਹੈ।
ਯਾਰ, ਤੁਸੀਂ ਇਤਰਾਜ਼ ਲਿਖਾ ਦਿਓ ਜਿੰਦੇ ਜਿੰਦੇ ਗੱਲ
ਐਮਐਲਏ ਵਧਾ ਰਹੇ, ਤੁਹਾਨੂੰ ਕਿਆ ਮਿਲਣਾ ਹੈ? ਕਿਆ ਗੱਲ ਹੈ ਇਹਦੇ ਚ ਦੱਸੋ? ਜਿਹੜੇ ਪਹਿਲਾਂ ਪਿੰਡ ਪਾਏ ਉਹਨਾਂ ਦਾ ਕੰਮ ਹੋਇਆ? ਜਿਹੜੇ ਮੇਰੀ ਗੱਲ ਸੁਣੋ।
ਉਹ ਕਿੰਨੇ ਪਾਏ ਆ? ਉਹ ਵੀ ਤਾਂ ਸਿਆਸਤ ਕੀਤੀ ਸਾਡੇ ਨਾਲ ਪਾਏ ਇਹਨਾਂ ਨੇ।
ਪੰਜ ਪੰਜ ਮਿੰਟਾਂ ਦਾ ਡਿਵੈਲਪਮੈਂਟ ਨਹੀਂ ਹੋਣਾ।
ਪੰਜ ਕਿੰਨੇ ਪਾਏ ਇਹ ਵੀ ਪੁੱਛੋ। ਆ, ਇਹਨਾਂ ਨੇ ਪਾਏ ਉਦੋਂ।
ਪਹਿਲਾਂ ਪੰਜ ਪਿੰਡ ਪਏ ਜੀ।
ਹਾਂ। ਉਦੋਂ ਵੀ ਤਾਂ ਪੰਜ ਪਵਾਏ ਆ।
ਸ਼ਾਮ ਨੂੰ ਫੋਨ ਆਉਣਾ ਚਾਹੀਦਾ।
VOTING ਕਰਾ ਲਓ ਜੀ, VOTING ਕਰਾਓ।
ਸਾਡੇ ਵੱਲੋਂ ਪਾਸ ਹੈ।
ਪਾਸ ਹੈ ਜੀ ਗੱਲ ਠੀਕ ਹੈ। ਹਾਂ, ਮੈਡਮ, VOTING ਕਰਾਓ ਜੀ। ਪਾਸ ਹੈ ਜੀ, ਪਾਸ ਪਾਸ ਹੈ, VOTING ਕਰਾਓ।
ਨਹੀਂ, ਮੈਂ ਮੈਂ ਵੀ ਪਾਸ ਕਹਿਣਾ, ਪਰ ਮੈਨੂੰ ਸਮਝਾ ਦੋ, ਪਾਸ ਕਰਨਾ ਕੀ।
ਆਪਾਂ ਸ਼ਾਮ ਨੂੰ ਰੋਟੀ ਖਾਣ ਚੱਲੂਗੇ, ਨਾਲੇ ਮੈਂ ਆਉਂਗਾ।
ਹਾਂ। ਜਿੱਦਾਂ ਪੰਜ ਪਵਾਏ ਸੀਗੇ, ਪੰਜਾਂ ਪੰਜ ਪਿੰਡ ਕਿੰਨੇ ਪਾਏ ਸੀ, ਇਹ ਵੀ ਪੁੱਛੋ।
ਜਿੱਦਾਂ ਤੁਸੀਂ ਪਹਿਲਾਂ
ਹਾਂ, ਕੱਲੇ ਕੱਲੇ ਬੰਦੇ ਤੋਂ ਲਵੋ ਯਾਰ, VOTING ਗੱਲ ਕਰੋ।
ਨਹੀਂ, ਉਦੋਂ ਵੀ ਕਰਵਾਈ ਸੀ।
ਉਹ ਵੀ ਤਾਂ ਹਾਂ, ਧੱਕੇ ਨਾਲ ਤੂੰ ਤੇ ਕਰਾ ਲੈ, ਪੰਜ ਪਿੰਡ ਪਾਸ ਕਰਾ ਲੈ।
ਪੰਜ ਨੰਬਰ ਤੇ ਮੈਂ ਆਪਣੀ ਗੱਲ ਕਹਿ
ਇੱਕ ਨੰਬਰ ਵਾਰਡ ਤੋਂ ਸ਼ੁਰੂ ਕਰ ਲਓ। ਪੈਂਡਿੰਗ ਰੱਖ ਦਿਓ। ਪੈਂਡਿੰਗ ਕਰੋ।
ਡਿਵੈਲਪ ਵੀਰ, ਮੇਰੀ ਗੱਲ ਸੁਣੋ, ਡਿਵੈਲਪਮੈਂਟ ਦਾ ਮਤਾ ਹੈ ਪੈਂਡਿੰਗ। ਇੱਕ ਮਿੰਟ, ਮੇਰੀ ਗੱਲ ਤਾਂ ਸੁਣੋ ਯਾਰ, ਬੋਲਦੇ ਤਾਂ ਸਾਨੂੰ ਵੀ ਯਾਰ, ਢਿੱਡ ਛੋਟਾ ਫੇਰ ਕਿਆ ਹੋ ਗਿਆ, ਬੋਲ ਤਾਂ ਸਕਦੇ ਹਾਂ।
ਸਭ ਤੋਂ ਜ਼ਿਆਦਾ ਮਰੇ ਤੂੰ, ਅਜੇ ਬੋਲਦਾ ਨਹੀਂ ਤੂੰ।
ਅੱਛਾ, ਮੇਰੀ ਗੱਲ ਤਾਂ ਸੁਣੋ ਭਾਈ, ਡਿਵੈਲਪਮੈਂਟ ਦਾ ਮਤਾ ਵਿੱਚ ਨਾ ਇਹ ਇਹ ਕਹਿ ਰਹੇ ਕਿ ਸਹੀ ਹੋਇਆ, ਜੇ ਕਿਸੇ ਨੂੰ ਇਤਰਾਜ਼ ਹੈ ਵੀ ਇਹ ਗਲਤ।
ਨਹੀਂ ਨਹੀਂ, ਜਿੱਦਾਂ ਸਾਡਾ ਪੈ ਜਾਏਗਾ, ਅਸੀਂ ਨਾਲ ਕਰਾ ਦਾਂਗੇ।
ਇਕੱਠਾ ਪਏਗਾ ਯਾਰ, ਮੰਨਿਆ ਗਲਤ ਨਹੀਂ ਹੋਏਗਾ। ਸਾਡੇ ਵਾਰਡ ਸਾਡੇ ਵਾਰਡ ਵੀ ਕਰਾਉਣੀ ਹੈ, ਅਸੀਂ ਟੇਕ ਓਵਰ ਕਰਾਵਾਂਗੇ, ਅਸੀਂ ਵੀ ਕਰਾਉਣੀ ਹੈ ਸਾਰੇ ਵਾਰਡਾਂ 'ਚ। ਪੈਂਡਿੰਗ ਕਰੋ, ਪੈਂਡਿੰਗ ਕਰੋ। ਸਾਡੇ ਵਾਰਡ ਦੇ ਪੰਜ ਛੇ ਕਲੋਨੀਆਂ।
ਮੈਨੂੰ ਪਤਾ ਹੀ ਨਹੀਂ ਗੱਲ ਮੈਂ ਟੇਕ ਓਵਰ ਕਰਾਉਣ ਦਾ ਕਿੱਥੇ ਦੱਸੋ, ਕਿੱਥੇ ਦੱਸੇ? ਮੇਰੇ ਪੰਜ ਛੇ ਕਲੋਨੀਆਂ, ਮੈਂ ਟੇਕ ਓਵਰ ਕਰਾਵਾਂਗਾ।
ਪ੍ਰੋਪਰ ਕਾਰਵਾਈ ਕਰਕੇ ਹਾਈ
ਨਹੀਂ ਨਹੀਂ, ਹਾਈ ਕੋਰਟ ਫਿਰ ਕਰਦੇ ਨੇ ਅਫਸਰ, ਫਿਰ ਮਤਾ ਪਾਉਣ ਦੀ ਕੀ ਲੋੜ ਹੈ? ਫਿਰ ਮਤਾ ਪਾਉਣ ਦੀ ਕੀ ਲੋੜ ਹੈ? ਅਫਸਰ ਉਦਾਂ ਹੀ ਕਰਦੇ ਨੇ, ਫਿਰ ਸਾਡੇ ਤੇ ਕਿਉਂ ਤਲਵਾਰ ਟੰਗ ਦਿੰਦੇ? ਜੇ ਹਾਈ ਕੋਰਟ ਨੇ ਕਹਿਤਾ ਕਰ ਦੋ ਫਿਰ।
ਜੀ ਨਾ ਕਰੋ।
ਗੱਲ ਖਤਮ।
ਚੱਲ ਫਿਰ ਤੂੰ ਆਪਣਾ ਉਹ ਹੱਥ ਖੜਾ ਕਰ ਦੇਣਾ ਫਿਰ।
ਹਰੇਕ ਦੇ ਵਾਰਡ ਵਿੱਚ ਦੱਸ ਦੇ। ਨਹੀਂ, ਮੈਂ ਮਨ- ਮਨਾ ਕਰਤਾ। ਮੈਂ ਪੈਂਡਿੰਗ ਰੱਖਿਆ ਗਿਆ।
ਹਾਂ, ਮਨਾ ਕਰ ਫਿਰ ਆਪਣਾ।
ਸਾਡਾ
ਪੈਂਡਿੰਗ ਕਰਤਾ ਮੈਂ, ਵੋਟਿੰਗ ਕਰਾਓ ਕਰਾਓ।
ਕਰ ਮਨਾ ਫਿਰ। ਕਰਾਓ।
ਇਹ ਸਾਰੇ ਸਾਰੇ ਵਾਰਡਾਂ 'ਚ ਹੈਗੇ, ਇਹ ਥੋੜਾ ਕੱਲਾ ਤੂੰ ਧੱਕੇ ਨਾਲ। ਹਾਂ।
ਇੱਕ ਮਿੰਟ, ਪੈਂਡਿੰਗ ਨਾ ਕਰੋ ਜੀ, ਇੱਕ ਮਿੰਟ।
ਸਰ, ਤੁਸੀਂ ਆਪਣਾ ਮਤਾ ਪਵਾਓ।
ਨਹੀਂ ਨਹੀਂ, ਮੈਂ ਪਾਣ ਮੈਂ ਕਹਿ ਰਿਹਾ ਮੈਂ ਪੈਂਡਿੰਗ ਕਰ ਦਿਓ, ਜਦੋਂ ਸਾਡਾ ਪਏਗਾ ਸਾਡਾ ਵੀ ਨਾਲ
ਮੇਰੇ ਮਤੇ ਦਾ ਇਤਰਾਜ਼ ਕਰਨ ਦਾ ਕੋਈ ਨਾ ਨਾ ਤੂੰ ਇਹ ਪੈਂਡਿੰਗ ਕਰ ਦਿਓ, ਤੁਸੀਂ ਵੋਟਿੰਗ ਕਰਾਓ ਜੀ ਆਪਣੀ।
ਠੀਕ ਹੈ।
ਅਗਲੀ ਮੀਟਿੰਗ ਤੇ ਤੁਸੀਂ ਜੇ ਮਨਾ ਕਰ ਕਰੂਗਾ ਤਾਂ ਦੱਸ ਦਿਓ।
ਦੇਖੋ, ਆਈ ਨਹੀਂ ਹੋਇਆ ਕਰਦਾ।
ਜਿਹੜੇ ਜੇ ਇੱਕ ਮਿੰਟ, ਜਿਹੜੇ
ਜਿਹੜੇ ਦਾ ਕੰਮ ਹੁੰਦਾ ਤਾਂ ਤੁਸੀਂ ਰੋਕ ਦਿਓ।
ਨਹੀਂ ਨਹੀਂ, ਕੰਮ ਯਾਰ ਜਦੋਂ
ਸੈਂਟਰ ਗਵਰਨਮੈਂਟ ਦਾ ਕੰਮ ਕਰਦੇ ਆ। ਸਾਡਾ ਛੇ ਸੌ ਮੁਲਾਜ਼ਮ ਖਰੜ ਦਾ ਡੀਸੀ ਰੇਟ ਲੈ ਰਿਹਾ ਹੈ। ਅਸੀਂ ਤੁਹਾਡੇ ਕੋਲੇ ਸਾਰੇ ਐਮਸੀ ਸਾਹਿਬਾਨ ਨੂੰ ਬੇਨਤੀ ਕਰਦੇ ਆ, ਸਮਾਂ ਤਾਂ ਜਿਹੜੇ ਉੱਨੀ ਬੰਦੇ ਹੈੱਡ ਆਫਿਸ ਕੰਮ ਕਰਦੇ ਆ, ਉਹਨਾਂ ਨੂੰ ਕਿਉਂ ਡੀਸੀ ਰੇਟ ਚੰਡੀਗੜ੍ਹ ਵਾਲਾ ਦਿੱਤਾ ਜਾਂਦਾ? ਖਰੜ ਤਨਖਾਹ ਜਦ ਤਨਖਾਹ ਖਰੜ ਦੇ ਰਿਹਾ ਤਾਂ ਉਹਨਾਂ ਦੀ ਵੀ ਬੰਦ ਕਰੀ।
ਠੀਕ ਹੈ, ਠੀਕ ਹੈ, ਠੀਕ ਹੈ, ਮੈਨੂੰ ਓਕੇ ਹੈ। ਨਹੀਂ ਜੀ, ਨੋਟ ਕਰ ਜੀ, ਇਸ ਲਿਖਾਇਆ ਜਾਵੇ ਵੀ ਜਿਹੜੇ ਉੱਨੀ ਕੌਂਸਲਰ ਨਗਰ ਕੌਂਸਲ ਖਰੜ ਦੇ ਮੁਲਾਜ਼ਮਾਂ ਨੂੰ ਚੰਡੀਗੜ੍ਹ ਦੀ ਤਨਖਾਹ ਮਿਲ ਰਹੀ ਹੈ, ਅਕਾਊਂਟੈਂਟ ਸਾਹਿਬ ਨੂੰ ਆਰਡਰ ਕਰਿਆ ਜਾਵੇ, ਕੋਈ ਵੀ ਤਨਖਾਹ ਜਿਹੜੀ ਹੈ ਇੰਪਲਾਈਜ਼ ਨੂੰ ਇੱਕ ਬਰਾਬਰ ਹੋਣੀ ਚਾਹੀਦੀ ਹੈ, ਕੋਈ ਦੋ ਸਕੇਲ ਨਹੀਂ ਹੋਣੇ ਚਾਹੀਦੇ, ਚੰਡੀਗੜ੍ਹ ਦਾ ਅਲੱਗ ਹੈ, ਖਰੜ ਦਾ ਅਲੱਗ। ਸਾਨੂੰ ਇਹਨਾਂ ਨਾਲ ਕੋਈ ਇਤਰਾਜ਼ ਨਹੀਂ।
ਇੱਕ ਮਿੰਟ ਜੀ, ਐਮਸੀ ਸਮਾਨ ਕਰ ਸੁਣੋ ਜੀ। ਇਹ ਇਹ ਅੱਜ ਇਹ ਅੱਜ ਅਸੀਂ ਨਾ ਦੋ ਮੁਲਾਜ਼ਮ ਡੀਸੀ ਦੇ ਦੇ ਦੂੰਗੇ ਸਾਨੂੰ, ਤਾਂ ਕੱਲ ਨੂੰ ਸਾਡੇ ਬਾਕੀ ਮੁਲਾਜ਼ਮਾਂ ਨੂੰ ਵੀ ਡੀਸੀ ਰੇਟ ਪੈ ਸਕਦਾ। ਇਸ ਕਰਕੇ ਤੁਸੀਂ ਕਰੋ ਸੁਣੋ, ਇਹ ਬਹੁਤ ਚੰਗੇ ਇਹ ਸਮੇਂ ਇੱਕ ਰਸਤਾ ਪੱਧਰਾ ਹੋਣੇ ਆ, ਇਹ ਆ।
ਇਹ ਗੱਲ ਇਹ ਨਹੀਂ ਹੋਈ ਪੈਸੇ ਕਿੰਨੇ ਦੇਣੇ ਆ। ਉਹ ਇਹ ਐਮਸੀ ਸਮਝਣਾ ਚਾਹੁੰਦੇ ਆ ਕਿ ਕਿਆ ਕੰਮ ਇੱਥੇ ਰਹੋ, ਇੱਥੇ ਰਹੇ ਆ ਜੀ। ਨਹੀਂ ਫਿਰ ਸਰ ਮੇਰੀ ਗੱਲ ਸੁਣੋ ਇੱਕ ਮਿੰਟ, ਇੱਕ ਮਿੰਟ ਸਰ, ਇਹ ਪਤਾ ਕੀ ਚੱਕਰ ਹੈ ਜੀ? ਦੇਖੋ ਮੇਰੀ ਗੱਲ ਸੁਣੋ ਸਰ, ਸਰਕਾਰਾਂ ਬਦਲਦੀਆਂ ਰਹਿੰਦੀਆਂ ਜੀ, ਅਸੀਂ ਵੀ ਐਮਸੀ ਬਦਲਦੇ ਰਹੇ ਨੇ। ਤੁਸੀਂ ਅਫਸਰ ਹੈ, ਤੁਸੀਂ ਸਰਕਾਰ ਦੇ ਅਫਸਰ ਹੈ, ਤੁਸੀਂ ਸਰਕਾਰ ਦੀ ਸਾਈਡ ਦੇ ਹੋ। ਕਦੇ ਤੁਸੀਂ ਬੱਸਾਂ ਚਲਾਉਣ ਲਾਏ ਨਹੀਂ ਖਰੜ ਦੇ ਪੈਸੇ ਤੇ। ਇਹ ਬਿੱਟੂ ਜੈਨ ਜੀ, ਇੱਕ ਮਿੰਟ, ਬਿੱਟੂ ਸਾਹਿਬ ਵੀ ਸਰ ਇੱਕ ਮਿੰਟ। ਕਦੇ ਤੁਸੀਂ ਖਰੜ ਦੇ ਪੈਸੇ ਦੇ ਬੱਸਾਂ ਚਲਾਉਣ ਲਾਏ ਨੇ, ਕਦੇ ਤੁਸੀਂ ਹੋਰ ਦੇ ਅਫਸਰਾਂ ਨੂੰ ਪੈਸੇ ਦੇਣ ਲਾਏ ਨੇ। ਸਰ, ਖਰੜ ਕਮੇਟੀ ਦਾ ਪੈਸਾ ਖਰੜ ਤੇ ਲੱਗਣਾ ਜੀ, ਇਹ ਕੈਂਸਲ ਹੈ ਜੀ।
ਇਸ ਮੁੱਦੇ ਤੇ ਗੱਲ ਕਰੋ, ਸਰਕਾਰ ਦਾ ਕਿਆ
ਸਰਕਾਰ ਦੇ ਲਾਉਣ ਦੇ ਖੜਾ ਹੋ ਜਾ।
ਚਲੋ ਇਸ ਮੁੱਦੇ ਤੇ ਗੱਲ ਕਰੋ, ਯੈਸ ਜਾਂ ਨੋ, ਯੈਸ ਜਾਂ ਨੋ ਕਰੋ।
ਮੈਨੂੰ ਵੀ ਲੜਨ ਦੀ ਆਦਤ ਨਹੀਂ। ਆਪਾਂ ਨਾ ਜੀ ਕੋਈ ਵੀ ਐਸੇ ਵਿਸ਼ੇ ਤੇ ਵੈਸੇ, ਇੱਕ ਮਿੰਟ ਸੁਣੋ।
ਅਸੀਂ ਨਹੀਂ ਦੇ ਸਕਦੇ।
ਇਹ ਕਿਹਦੀ ਹੈ ਜੀ? ਕਿਹਦੀ ਹੈ? ਪਹਿਲਾਂ ਦੱਸੋ ਨਾ।
ਪਬਲਿਕ ਦਾ ਪੈਸਾ ਪਬਲਿਕ ਪਰ
ਹਾਂ, ਇੱਕ ਮਿੰਟ, ਕਿਹਦੀ ਹੈ ਜੀ ਆ?
ਇਹ ਰਿਟਾਇਰਮੈਂਟ ਜਿਹੜੇ ਸੀਗੇ, ਈਓ ਸੀਗੇ, ਈਓ ਤੋਂ ਡਿਪਟੀ ਡਾਇਰੈਕਟਰ ਪ੍ਰਮੋਟ ਹੋ ਗਏ। ਪ੍ਰਮੋਟ ਕਰਕੇ ਸਰਕਾਰ ਨੇ ਇੱਥੇ ਉਹਨਾਂ ਨੂੰ ਫਿਕਸ ਕਰਤਾ।
ਇਹ ਕਦੋਂ ਸੀ ਜੀ ਮਨਜਿੰਦਰ ਸਿੰਘ? ਸਾਡੇ ਹੁੰਦੇ ਤਾਂ ਕੋਈ ਪੰਦਰਾਂ ਦੇ ਨਾਮਾਂ ਚੋਂ ਮੈਂ ਤਾਂ ਆਹ ਨਾਮ ਸੁਣਿਆ ਸੀ।
ਸਾਰੇ
ਜਲੰਧਰ ਬਹੁਤ ਪੈਸਾ ਜੀ ਜਲੰਧਰ।
ਪ੍ਰਧਾਨ ਜੀ, ਕਿਆ ਇਹ ਈਓ ਸਾਹਿਬ ਲੈ ਕੇ ਗਏ ਉਹ ਮਨਜਿੰਦਰ ਸਿੰਘ ਦੀ ਗੱਲ?
ਪਹੁੰਚ ਗਿਆ। ਬਿਜਲੀ ਬੋਰਡ ਦੇ ਤਾਂ ਪੈਸੇ ਲੈਣੇ ਆ ਨਾ ਜੀ, ਬਿਜਲੀ ਬੋਰਡ ਦੇ ਤਾਂ।
ਕਰੀ ਜਾਵਾਂ ਕਮੇਟੀ ਨੂੰ ਜਿਹੜੇ ਲੋਕਾਂ ਦਾ ਟੈਕਸ ਦਾ।
ਨਹੀਂ, ਇਹ ਆਪਾਂ ਮਤੇ ਵਿੱਚ ਆਇਆ, ਅਫਸਰਾਂ ਨੇ ਦੇਖ ਕੇ ਹੀ ਪਾਇਆ ਹੋਊਗਾ। ਜੇ ਕਿਸੇ ਨੇ ਕੁਤਾਹੀ ਕਰੀ, ਅਫਸਰ ਆਪੇ ਭੁਗਤਣਗੇ ਜੀ। ਤੁਸੀਂ ਕਾਹਨੂੰ ਵਿਰੋਧ ਕਰ ਰਹੇ ਹੋ ਇਹਦੇ ਵਿੱਚ?
ਪੇਮੈਂਟ ਹੋ ਜਾਣੀ ਫਿਰ ਕੀ?
ਨਹੀਂ, ਪੇਮੈਂਟ ਕਾਹਦੀ ਹੋ ਜਾਣੀ? ਪੇਮੈਂਟ ਕਿਹਦੇ ਗੱਲ ਉਹਦੇ ਪਰੇ ਹੋਊਗੀ ਨਾ।
ਇਹ ਸ਼ਹਿਰ ਨੂੰ ਮਾਹੌਲ ਨੂੰ ਖਰਾਬ ਕਰਨ ਵਾਲੀ ਗੱਲ ਹੈ, ਬਾਕੀ ਥੋੜੀ
ਜ਼ਮੀਨ ਹੈ, ਚਾਹੇ ਇੱਕ ਟੁਕੜਾ ਵੀ ਹੈ, ਉਹ ਨਾ ਸ਼ਾਮਲ ਕਰਿਆ ਜਾਵੇ ਇਹਦੇ ਵਿੱਚ। ਸਾਰਾ ਪਿ- ਪਿੰਡ ਖੜਿਆ ਹੈ, ਹੋਰ ਵੀ ਬੰਦੇ ਸਾਡੇ ਆ ਰਹੇ ਹੈ। ਵੱਧ ਤੋਂ ਵੱਧ ਅਸੀਂ ਨਹੀਂ ਫਿਰ ਅਸੀਂ ਘਰਾਓ ਦਫ਼ਤਰ ਦਾ ਵੀ, ਅ, ਕਰੂੰਗੇ, ਖਰੜ ਦਾ ਦਫ਼ਤਰ ਦਾ।
ਇਸ ਹਿਸਾਬ ਨਾਲ ਤਾਂ ਜੇ ਪਿੰਡ ਦੇ ਟੋਟੇ ਅੱਜ ਆਏ ਜੇ ਵਰਦੇ ਮੀਂਹ ਤੁਸੀਂ ਆਏ ਜੇ, ਕੀ ਨਾਂ ਤੁਹਾਡਾ, ਕੀ ਕਹੋਗੇ ਕੀ
ਮੇਰਾ ਨਾਮ ਸਤਨਾਮ ਦਾਊ ਆ ਜੀ, ਦਾਊ ਪਿੰਡ ਹੈ ਤੇ ਮੇਰੇ ਨਾਲ ਦਾਊ ਦੇ ਲੋਕ ਹੈ ਤੇ ਕੁਝ ਪੰਚਾਇਤ ਮੈਂਬਰ ਸਾਬਕਾ ਤੇ ਮੌਜੂਦਾ ਹੈ। ਅਸੀਂ ਪ੍ਰਸ਼ਾਸਨਿਕ ਅਧਿਕਾਰੀਆਂ ਤੇ ਸਰਕਾਰ ਦੇ ਭ੍ਰਿਸ਼ਟਾਚਾਰ ਦੇ ਖਿਲਾਫ ਬੋਲਣ ਵਾਸਤੇ ਆਏ ਹਾਂ। ਪੰਜਾਬ ਸਰਕਾਰ ਦੇ ਅਧਿਕਾਰੀਆਂ ਦਾ ਭ੍ਰਿਸ਼ਟਾਚਾਰ ਇਹ ਹੈ ਕਿ ਸਾਡਾ ਪਿੰਡ ਮੋਹਾਲੀ ਜ਼ਿਲ੍ਹੇ ਦੇ ਵਿੱਚ ਹੈ, ਮੋਹਾਲੀ ਤਹਿਸੀਲ 'ਚ ਹੈ, ਮੋਹਾਲੀ ਦੇ ਏਰੀਏ 'ਚ ਹੈ, ਜ਼ਮੀਨ ਬੜੀ ਕੀਮਤੀ ਹੈ ਤੇ ਭੂ ਮਾਫੀਆ ਦੀ ਹਮੇਸ਼ਾ ਅੱਖ ਹੈ ਤੇ ਉਸ ਅੱਖ ਦਾ ਨਤੀਜਾ ਇਹ ਹੋਇਆ, ਕੁਝ ਅਧਿਕਾਰੀ ਤੇ ਸਾਡੀ ਪੰਚਾਇਤ ਕਠਪੁਤਲੀ ਬਣ ਗਈ ਭ੍ਰਿਸ਼ਟਾਚਾਰੀ ਕਰਕੇ ਤੇ ਉਹ ਬਿਲਡਰਾਂ ਦੀ ਕਠਪੁਤਲੀ ਬਣ ਗਈ। ਤੇ ਆ ਐਡੀਸ਼ਨਲ ਡਿਪਟੀ ਕਮਿਸ਼ਨਰ ਮੋਹਾਲੀ ਦਾ ਪੱਤਰ ਹੈ, ਉਹਨੇ ਲਿਖਿਆ, ਇਸ ਤੋਂ ਪਹਿਲਾਂ ਸਾਨੂੰ ਪਤਾ ਨਹੀਂ ਸੀ, ਉਹਨੇ ਲਿਖਿਆ ਕਿ ਸ਼ਾਮ ਬਿਲਡਰ ਦੀ ਕਲੋਨੀ ਬਣਨੀ ਹੈ ਪੱਚੀ ਏਕੜ ਦੇ ਵਿੱਚ, ਉਹਦੇ ਕੋਲ ਜ਼ਮੀਨ ਘੱਟ ਹੈ, ਏਅਰਪੋਰਟ ਦੀ ਰੋਡ ਦੇ ਨੇੜੇ ਹੈ, ਇਹ ਜ਼ਮੀਨ ਪੂਰੀ ਕਰਨ ਵਾਸਤੇ ਤੁਸੀਂ ਮਤਾ ਪਾਸ ਕਰੋ।
ਸਾਰਾ ਸਿਸਟਮ ਪਤਾ ਹੈ ਕਿ ਕੀ
ਇਹ ਗਲਤ ਹੈ, ਇਹਦੇ ਖਿਲਾਫ ਅਸੀਂ ਆਏ।
ਜੋ ਏਕੜ ਖਰੀਦੂਗਾ, ਕਿਉਂਕਿ ਕਮੇਟੀ ਦਾ ਸਾਨੂੰ ਵੀ ਪਤਾ ਹੀ ਹੈ ਜੀ ਵੀ ਦੋ ਦੋ ਕਨਾਲਾਂ ਵੀ ਪਾਸ ਹੁੰਦੀਆਂ, ਠੀਕ ਹੈ? ਤੁਸੀਂ ਦੇਖਿਆ ਹੀ ਹੈ ਹੁਣ ਤਾਂ ਕੋਈ ਦੋ ਦੋ ਕਨਾਲਾਂ, ਕੋਈ ਵੀ ਦੋ ਦੋ ਕਨਾਲਾਂ ਉੱਠੂਗਾ, ਦੋ ਦੋ ਮਰਲੇ ਕੱਟ ਦੂਗਾ, ਤੀਹ ਤੀਹ ਚਾਲੀ ਚਾਲੀ ਪੰਜਾਹ ਪੰਜਾਹ ਗਜ਼ ਦੇ ਪਲਾਟ ਕੱਟੂਗਾ, ਉਹਨਾਂ 'ਚ ਬਸੂਗਾ ਕੌਣ? ਆਲੇ ਦੁਆਲੇ ਤੁਸੀਂ ਅ, ਜਿਹੜੀਆਂ ਗੈਰ ਕਾਨੂੰਨੀਆਂ ਕਲੋਨੀਆਂ ਬਸੀਆਂ, ਉਹਨਾਂ 'ਚ ਦੇਖੋ ਕੀ ਹਾਲ ਹੈ, ਬੜਮਾਜਰਾ ਸਾਰਾ ਭਰਿਆ।
ਪ੍ਰਧਾਨ ਸਾਹਿਬ ਸਾਡੇ ਡੇਰਾ ਸਾਹਿਬ ਦੇ।
ਪ੍ਰਧਾਨ ਜੀ, ਤੁਸੀਂ ਕੀ ਕਹੋਗੇ ਕਿ
ਜ਼ਮੀਨ ਹੈ, ਚਾਹੇ ਇੱਕ ਟੁਕੜਾ ਵੀ ਹੈ, ਉਹ ਨਾ ਸ਼ਾਮਲ ਕਰਿਆ ਜਾਵੇ ਇਹਦੇ ਵਿੱਚ। ਸਾਰਾ ਪਿ- ਪਿੰਡ ਖੜਿਆ ਹੈ, ਹੋਰ ਵੀ ਬੰਦੇ ਸਾਡੇ ਆ ਰਹੇ ਹੈ। ਵੱਧ ਤੋਂ ਵੱਧ ਅਸੀਂ ਨਹੀਂ ਫਿਰ ਅਸੀਂ ਘਰਾਓ ਦਫ਼ਤਰ ਦਾ ਵੀ, ਅ, ਕਰੂੰਗੇ ਖਰੜ ਦਾ ਦਫ਼ਤਰ ਦਾ।
ਇਸ ਹਿਸਾਬ ਨਾਲ ਤਾਂ ਜੇ ਪਿੰਡ ਦੇ ਟੋਟੇ ਅੱਜ ਆਏ ਜੇ, ਵਰਦੇ ਮੀਂਹ ਤੁਸੀਂ ਆਏ ਜੇ, ਕੀ ਨਾਂ ਤੁਹਾਡਾ, ਕੀ ਕਹੋਗੇ? ਕੀ ਕਰਨਾ?
ਮੇਰਾ ਨਾਮ ਸਤਨਾਮ ਦਾਊ ਆ ਜੀ, ਦਾਊ ਪਿੰਡ ਹੈ ਤੇ ਮੇਰੇ ਨਾਲ ਦਾਊ ਦੇ ਲੋਕ ਹੈ ਤੇ ਕੁਝ ਪੰਚਾਇਤ ਮੈਂਬਰ ਸਾਬਕਾ ਤੇ ਮੌਜੂਦਾ ਹੈ। ਅਸੀਂ ਪ੍ਰਸ਼ਾਸਨਿਕ ਅਧਿਕਾਰੀਆਂ ਤੇ ਸਰਕਾਰ ਦੇ ਭ੍ਰਿਸ਼ਟਾਚਾਰ ਦੇ ਖਿਲਾਫ ਬੋਲਣ ਵਾਸਤੇ ਆਏ ਹਾਂ। ਪੰਜਾਬ ਸਰਕਾਰ ਦੇ ਅਧਿਕਾਰੀਆਂ ਦਾ ਭ੍ਰਿਸ਼ਟਾਚਾਰ ਇਹ ਹੈ ਕਿ ਸਾਡਾ ਪਿੰਡ ਮੋਹਾਲੀ ਜ਼ਿਲ੍ਹੇ ਦੇ ਵਿੱਚ ਹੈ, ਮੋਹਾਲੀ ਤਹਿਸੀਲ 'ਚ ਹੈ, ਮੋਹਾਲੀ ਦੇ ਏਰੀਏ 'ਚ ਹੈ, ਜ਼ਮੀਨ ਬੜੀ ਕੀਮਤੀ ਹੈ ਤੇ ਭੂ ਮਾਫੀਆ ਦੀ ਹਮੇਸ਼ਾ ਅੱਖ ਹੈ ਤੇ ਉਸ ਅੱਖ ਦਾ ਨਤੀਜਾ ਇਹ ਹੋਇਆ, ਕੁਝ ਅਧਿਕਾਰੀ ਤੇ ਸਾਡੀ ਪੰਚਾਇਤ ਕਠਪੁਤਲੀ ਬਣ ਗਈ ਭ੍ਰਿਸ਼ਟਾਚਾਰੀ ਕਰਕੇ ਤੇ ਉਹ ਬਿਲਡਰਾਂ ਦੀ ਕਠਪੁਤਲੀ ਬਣ ਗਈ।
ਸਾਡਾ ਬੰਨੇ ਹੀ ਟੱਪ ਕੇ
ਤੇ ਆ ਐਡੀਸ਼ਨਲ ਡਿਪਟੀ ਕਮਿਸ਼ਨਰ ਮੋਹਾਲੀ ਦਾ ਪੱਤਰ ਹੈ, ਉਹਨੇ ਲਿਖਿਆ, ਇਸ ਤੋਂ ਪਹਿਲਾਂ ਸਾਨੂੰ ਪਤਾ ਨਹੀਂ ਸੀ, ਉਹਨੇ ਲਿਖਿਆ ਕਿ ਸ਼ਾਮ ਬਿਲਡਰ ਦੀ ਕਲੋਨੀ ਬਣਨੀ ਹੈ ਪੱਚੀ ਏਕੜ ਦੇ ਵਿੱਚ, ਉਹਦੇ ਕੋਲ ਜ਼ਮੀਨ ਘੱਟ ਹੈ, ਏਅਰਪੋਰਟ ਦੀ ਰੋਡ ਦੇ ਨੇੜੇ ਹੈ, ਇਹ ਜ਼ਮੀਨ ਪੂਰੀ ਕਰਨ ਵਾਸਤੇ ਤੁਸੀਂ ਮਤਾ ਪਾਸ ਕਰੋ।
ਸਾਰਾ ਸਿਸਟਮ ਪਤਾ ਹੈ ਕਿ ਕੀ
ਇਹ ਗਲਤ ਹੈ, ਇਹਦੇ ਖਿਲਾਫ ਅਸੀਂ ਆਏ।
ਜੋ ਏਕੜ ਖਰੀਦੂਗਾ, ਕਿਉਂਕਿ ਕਮੇਟੀ ਦਾ ਸਾਨੂੰ ਵੀ ਪਤਾ ਹੀ ਹੈ ਜੀ ਵੀ ਦੋ ਦੋ ਕਨਾਲਾਂ ਵੀ ਪਾਸ ਹੁੰਦੀਆਂ, ਠੀਕ ਹੈ? ਤੁਸੀਂ ਦੇਖਿਆ ਹੀ ਹੈ, ਹੁਣ ਤਾਂ ਕੋਈ ਦੋ ਦੋ ਕਨਾਲਾਂ, ਕੋਈ ਵੀ ਦੋ ਦੋ ਕਨਾਲਾਂ ਉੱਠੂਗਾ, ਦੋ ਦੋ ਮਰਲੇ ਕੱਟ ਦੂਗਾ, ਤੀਹ ਤੀਹ ਚਾਲੀ ਚਾਲੀ ਪੰਜਾਹ ਪੰਜਾਹ ਗਜ਼ ਦੇ ਪਲਾਟ ਕੱਟੂਗਾ, ਉਹਨਾਂ 'ਚ ਬਸੂਗਾ ਕੌਣ? ਆਲੇ ਦੁਆਲੇ ਤੁਸੀਂ ਅ, ਜਿਹੜੀਆਂ ਗੈਰ ਕਾਨੂੰਨੀਆਂ ਕਲੋਨੀਆਂ ਬਸੀਆਂ, ਉਹਨਾਂ 'ਚ ਦੇਖੋ ਕੀ ਹਾਲ ਹੈ, ਬੜਮਾਜਰਾ ਸਾਰਾ ਭਰਿਆ।
ਪ੍ਰਧਾਨ ਸਾਹਿਬ ਸਾਡੇ ਡੇਰਾ ਸਾਹਿਬ ਦੇ।
ਪ੍ਰਧਾਨ ਜੀ, ਤੁਸੀਂ ਕੀ ਕਹੋਗੇ ਕਿ?